ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਠੀਕ ਠਾਕ ਜੀ? ਬਹੁਤ ਦੇਰ ਬਾਅਦ ਆਪਾਂ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ ਜੀ। ਤਕਰੀਬਨ ਤਕਰੀਬਨ ਡੇਢ ਕੁ ਸਾਲ ਦਾ ਸਮਾਂ ਤਾਂ ਹੋ ਹੀ ਚੁੱਕਾ ਜੀ। ਅਸੀਂ ਪਹਿਲਾਂ ਵੀਡੀਓ ਬਣਾਉਂਦੇ ਸੀਗੇ ਤੇ ਫਿਰ ਬੇਟੇ ਦੀ ਮੈਰਿਜ ਆ ਗਈ, ਉਹ 'ਚ ਬਿਜੀ ਹੋ ਗਏ, ਤੇ ਜਿਹੜੀਆਂ ਸਾਡੇ ਨਾਲ ਕੁਝ ਫੈਮਲੀਆਂ ਲੱਗੀਆਂ ਸੀ ਉਹ ਵੀ ਥੋੜ੍ਹੀਆਂ ਬਿਜੀ ਸੀ, ਇਸ ਕਰਕੇ ਸਾਡਾ ਫਿਰ ਕੰਮ ਥੋੜ੍ਹਾ ਬੰਦ ਹੋ ਗਿਆ। ਤੇ ਹੁਣ ਹੌਲੀ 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 ਜਿਹੜੀ ਗੱਡੀ ਆ ਪਟੜੀ ਤੇ ਆਈ ਹੈ, ਤੇ ਆਪਾਂ ਹੁਣ ਫਿਰ ਉੱਤੇ ਸਬਜ਼ੀ ਸੁਬਜ਼ੀ ਲਾਈ ਸੀ ਛੱਤ ਤੇ। ਹੁਣ ਮੈਂ ਦਫ਼ਤਰ ਤੋਂ ਆਇਆ, ਆ ਕੇ ਚਾਹ ਚੂਹ ਪੀਤੀ ਆ, ਤੇ ਮੈਂ ਕਿਹਾ ਤੁਹਾਨੂੰ ਆਪਣੀਆਂ ਸਬਜ਼ੀਆਂ ਦੇ ਦਰਸ਼ਨ ਕਰਾਉਂਦੇ ਆ। ਸਬਜ਼ੀਆਂ ਅਸੀਂ ਸਾਰਾ ਸੀਜ਼ਨ ਕੁਝ ਖਾਧੀਆਂ ਵੀ ਆ ਤੇ ਹੁਣ ਖਾਣ ਵੀ ਲੱਗੇ ਆ। ਲਾਸਟ ਹੁਣ ਹੈਗੀਆਂ, ਤੁਹਾਨੂੰ ਦਿਖਾਉਂਦੇ ਆ ਕਿਹੜੀ ਕਿਹੜੀ ਸਬਜ਼ੀ ਲਾਈ ਅਸੀਂ, ਤੇ ਫਿਰ ਨਵੇਂ ਸੀਜ਼ਨ 'ਚ ਵੀ ਲਾਉਣੀ ਆ, ਜਿੱਦਾਂ ਹੁਣ ਭਿੰਡੀਆਂ, ਕਰੇਲੇ, ਲੌਕੀ ਵਗੈਰਾ ਸਭ ਕੁਝ ਲਾਵਾਂਗੇ। ਤੇ ਹੁਣ ਅਸੀਂ ਤੁਹਾਨੂੰ ਮੈਂ ਦਿਖਾਉਣਾ, ਚਲੋ ਆ ਜਾਓ ਫਿਰ ਦੇਖਦੇ ਹਾਂ ਜੀ। ਆ ਜਾਓ ਜੀ, ਫਿਰ ਤੁਹਾਨੂੰ ਟਮਾਟਰਾਂ ਤੋਂ ਸ਼ੁਰੂ ਕਰਦੇ ਹਾਂ ਆਪਾਂ। ਆਹ ਮੈਂ ਕੁਝ ਟਮਾਟਰ ਲਾਏ ਸੀਗੇ, ਆਹ ਦੇਖੋ ਟਮਾਟਰ ਕਿੱਡੇ ਕਿੱਡੇ ਆ ਜੀ ਲੱਗੇ, ਤੇ ਇਹ ਟਮਾਟਰਾਂ ਦੇ ਆ। ਇੱਧਰ ਆ ਸਾਗ ਵੀ ਲਾਇਆ ਹੋਇਆ ਕੁਛ, ਕੁਛ ਬੈਗ ਜਿਹੜੇ ਉਹ ਖਾਲੀ ਵੀ ਆ। ਤੇ ਇੱਧਰ ਧਨੀਆ ਆਹ ਸਾਰਾ ਕੁਛ ਲਾਇਆ ਜੀ, ਮਟਰ ਵਗੈਰਾ, ਆਹ ਬੰਦ ਗੋਭੀ ਕੁਛ ਖਾ ਲਈ ਅਸੀਂ, ਕੁਛ ਬਚੇ ਆ ਹੁਣ। ਤੇ ਆਹ ਲਸਣ ਵੀ ਲਾਇਆ ਛੱਤ ਤੇ ਅਸੀਂ, ਦੇਖੋ ਜੀ। ਆਹ ਪਾਲਕ, ਆਹ ਮੈਡਮ ਮੇਥੀ ਤੋੜ ਰਹੀ ਹੁਣ, ਦੇਖੋ ਜੀ ਕੱਟ ਰਹੀ ਹੈ ਮੇਥੀ। ਦੇਖੋ ਦੂਜੀ ਕਿ ਤੀਜੀ ਵਾਰੀ ਖਾ ਲਈ। ਕਿਉਂ ਮੈਡਮ ਜੀ?
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਠੀਕ ਠਾਕ ਹੋ? ਹਾਂਜੀ, ਅੱਜ ਅਸੀਂ ਲੱਗੇ ਆ ਜੀ ਸਬਜ਼ੀਆਂ ਦਾ ਖਾਤਮਾ ਕਰਨ ਥੋੜਾ ਜਿਹਾ।
ਉੱਚੀ ਬੋਲੋ। ਹੂੰ
ਬਾਕੀ ਨਹੀਂ ਦਿਖਾ ਪਾਏ ਤੁਹਾਨੂੰ ਸਬਜ਼ੀਆਂ ਦਾ ਸਾਰਾ ਸੀਜ਼ਨ ਘਰ ਦੀਆਂ ਖਾਧੀਆਂ, ਥੋੜੀਆਂ ਥੋੜੀਆਂ ਚਲੋ ਹੁੰਦੀਆਂ ਰਹੀਆਂ ਮਾੜੀਆਂ ਮੋਟੀਆਂ ਗਮਲਿਆਂ 'ਚ, ਤੇ ਹੁਣ ਇਹ ਲਾਸਟ ਹੀ ਹੈ ਲੱਗਦਾ ਪਿਆ ਹਨਾ।
ਇਹ ਮੇਥੀ ਆ ਦੇਖੋ ਹੁਣ ਨਿਸਰਨ ਲੱਗ ਪਈ ਹੈ, ਫੁੱਲ ਆਉਣ ਲੱਗ ਪਏ। ਤੇ ਇੱਧਰ ਕੁਝ ਬੂਟੇ ਸਾਡੇ ਸੁੱਕ ਵੀ ਗਏ ਆ। ਤੇ ਆਹ ਲਸਣ ਵੀ ਦੇਖੋ ਕਿੰਨਾ ਸਾਡਾ ਬੰਨਿਆ ਹੋਇਆ, ਡਿੱਗਣ ਲੱਗ ਪਿਆ। ਇਹਨਾਂ ਪੋਟਾਂ ਦੇ ਵਿੱਚ ਹੁਣ ਲਾਵਾਂਗੇ ਆਹ ਗਾਜਰਾਂ, ਇੱਕ ਲਾਸਟ ਵਾਰੀ ਪੁੱਟ ਲੈਣੀਆਂ ਅਸੀਂ। ਆਹ ਸਾਰੀ ਸਾਡੀ ਬਾਗਬਾਨੀ ਹੈ ਜੀ, ਛੋਟੀ ਜਿਹੀ ਬਗੀਚੀ ਸਾਡੀ। ਤੇ ਆਹ ਵੀ ਇੱਧਰ ਪੋਟ ਰੱਖੇ ਹੋਏ ਆ, ਮਤਲਬ ਬੈਗ, ਇਹਨਾਂ 'ਚ ਵੀ ਆ ਹੁਣ ਬੰਦ ਗੋਭੀ ਦੁਬਾਰਾ ਲਾਤੀ ਹੈ। ਇੱਧਰ ਟਮਾਟਰਾਂ ਦੀ ਫਸਲ ਸਾਡੀ। ਤੇ ਚਲੋ ਤੁਹਾਨੂੰ ਸਬਜ਼ੀਆਂ ਤੋੜ ਕੇ ਦਿਖਾਉਂਦੇ ਆ। ਕੁਝ ਸਲਗਮ ਅਸੀਂ ਪੱਟੇ ਵੀ ਖਾ ਵੀ ਲਏ ਆ, ਦੇਖੋ ਸਲਗਮ ਨਿੱਕੇ ਨਿੱਕੇ ਤੇ ਲੱਗੇ ਹੋਏ। ਆਹ ਦੇਖੋ ਜੀ, ਅਸੀਂ ਹਾਲੋ ਲਾਈ ਹੋਈ ਹੈ, ਆਮ ਪਿੰਡਾਂ ਦੇ ਵਿੱਚ ਹੁੰਦੀ ਹੈ।
ਅੱਧੀ ਵੱਢ ਲਈ ਹੈ ਪਹਿਲਾਂ
ਇਹਦੇ ਵਿੱਚ ਅੱਧੀ ਵੱਢ ਕੇ ਇਹਦੇ ਵਿੱਚ ਕੀ ਲਾਇਆ ਸੀਗਾ?
ਮੇਥੇ ਬੀਜ ਤੇ।
ਮੇਥੇ ਬੀਜੇ ਸੀ। ਤੇ ਆਹ ਦੇਖੋ ਕਿੱਡੇ ਕਿੱਡੇ ਹੋਏ ਹੁਣ ਹਾਲੋ, ਤੀਜਾ ਲਓ ਹੈ।
ਤੀਜਾ ਲਓ ਹੈ ਇਹਦਾ, ਤੀਜਾ ਲਓ ਹੈ।
ਤੇ ਇੱਧਰ ਵੀ ਮੇਥੀ ਹੈ। ਇਹ ਬਹੁਤ ਹੀ ਵਧੀਆ ਕਰਾਰੀ ਸਬਜ਼ੀ ਬਣਦੀ ਹੈ, ਆਲੂ ਪਾ ਕੇ ਭੁਰਜੀ ਇਹਦੀ ਬਹੁਤ ਸਵਾਦ ਬਣਦੀ ਹੈ ਗਰਮ।
ਹੁਣ ਐਂਡ ਹੋ ਗਿਆ ਵਾ ਤੇ ਹੁਣ ਦਿਖਾਉਣ ਲੱਗ ਪਏ
ਤੇ ਦੇਖੋ ਘਰ ਦੀਆਂ ਸਬਜ਼ੀਆਂ ਦਾ ਟੇਸਟ ਹੀ ਅਲੱਗ ਹੁੰਦਾ ਜੀ।
ਇਹਨੂੰ। ਅੱਗੇ ਮੈਂ ਇੱਦਾਂ ਤੋੜੀ ਸੀ ਨਾ, ਮੈਂ ਕਿਹਾ ਦੁਬਾਰਾ ਹੋ ਗਈ ਸੀ ਇੱਦਾਂ, ਕਰਨਾ ਨਹੀਂ ਫਿਰ ਉਹ ਹੁੰਦੀ ਨੀ ਦੁਬਾਰਾ।
ਹੈਂ ਇਹ ਕੈਂਚ ਕਰ ਦੇਣਾ, ਕੱਟ ਲੈਣੀ ਦੁਬਾਰਾ ਹੋ ਜੂ।
ਹਾਂ, ਅੱਗੇ ਤੀਜਾ ਲਓ ਆ।
ਤੇ ਚਲੋ
ਵਧੀਆ ਜੀ। ਇਸ ਪੋਟ ਵਿੱਚ ਮੂਲੀਆਂ ਲਾਈਆਂ ਸੀਗੀਆਂ ਤੇ ਮੂਲੀਆਂ ਅਸੀਂ ਖਾ ਲਈਆਂ ਤੇ ਦੁਬਾਰਾ ਲਾਈਆਂ ਵੈਸੇ, ਤੇ ਹੋ ਨਹੀਂ ਰਹੀਆਂ। ਇੱਕ ਅੱਧੀ ਬਚੀ ਹੈ, ਇੱਕ ਇੱਧਰ ਬਚੀ ਹੈ, ਇੱਕ ਉਹ ਪੋਟ ਦੇ ਵਿੱਚ ਬਚੀ, ਮੈਂ ਤੁਹਾਨੂੰ ਦਿਖਾਨਾ ਜੀ। ਇੱਕ ਆਹ ਬਚੀ ਹੈ ਇੱਥੇ।
ਖਤਮ ਹੋ ਗਿਆ, ਹੁਣ ਤੁਹਾਨੂੰ ਬਲੌਗ ਲੱਗ ਲੱਗ ਪਏ ਪਾ ਦਿਖਾਣ।
ਇਹ ਬੈਗਾਂ ਦੇ ਵਿੱਚ ਹੀ ਲਾਈਆਂ ਸੀ। ਤੇ ਆਹ ਦੇਖੋ ਮੂਲੀ ਇੱਕ ਬੈਗ 'ਚ ਬਚੀ ਹੁਣ, ਇੱਕ ਇੱਧਰ ਬਚੀ ਹੈ। ਤੇ ਆਹ ਹੈਗੀ ਬੰਦ ਗੋਭੀ ਜੀ। ਆਹ ਦੇਖੋ ਕਿੱਡਾ ਵੱਡਾ ਫੁੱਲ ਲੱਗਾ ਜੀ ਬੰਦ ਗੋਭੀ ਦਾ। ਇੱਧਰ ਆਪਣੇ ਮਟਰ ਵੀ ਹੈ ਜੀ। ਇਹ ਦੇਖੋ ਮਟਰ ਦੀਆਂ ਫਲੀਆਂ ਤੁਹਾਨੂੰ ਦਿਖਾਉਣਾ ਮੈਂ, ਮਟਰ ਲੱਗੇ ਹੋਏ। ਆਹ ਦੇਖੋ ਮਟਰਾਂ ਦੀਆਂ ਫਲੀਆਂ, ਦਾਣੇ ਪੈ ਚੁੱਕੇ ਮਟਰਾਂ ਨੂੰ। ਤਿੰਨ ਚਾਰ ਹੀ ਬੂਟੇ ਆ ਜੀ। ਆਹ ਦੇਖੋ ਇੱਧਰ ਵੀ ਹੈਗੇ ਤਿੰਨ ਚਾਰ ਹੀ ਹੈ। ਤੇ ਇੱਧਰ ਸਾਡੇ ਪੋਟ ਕੁਛ ਆ ਵੀ ਖਾਲੀ ਹੈ, ਇਹ ਵੀ ਹੁਣ ਲਾਵਾਂਗੇ ਵਿੱਚ। ਆਹ ਹੀ ਬੀਜਿਆ ਸੀ ਸ਼ਲਗਮ ਦੁਬਾਰਾ, ਪਰ ਇਹ ਨਿਕਲਿਆ ਸਾਗ ਜੀ। ਚਲੋ ਜੋ ਹੋਇਆ ਉਹੀ ਸਹੀ।
ਟਾਈਮ ਹੋ ਜਾਣਾ ਫਿਰ ਗੁਰਦੁਆਰਾ ਸਾਹਿਬ।
ਕਰਤਾ ਕੰਮ।
ਹੋਰ
ਹੂੰ, ਤੁਹਾਨੂੰ ਟਾਈਮ ਲੱਗਦਾ, ਵੱਢ ਲਈ ਮੈਡਮ ਨੇ, ਕਰ ਦੇਣਾ ਹੈ।
ਤੂੰ ਕਰਿਆ ਨੂੰ ਫੇਰ ਵਿਚਾਰੀ
ਨਹੀਂ ਨਹੀਂ ਬਹੁਤ ਵਧੀਆ ਹੋ ਗਿਆ। ਪੁੰਗਰ ਜਾਣਾ ਦੁਬਾਰਾ। ਆ ਵੀ ਇੱਧਰ ਵੀ ਆ ਜਾ। ਲਓ ਜੀ, ਗੋਭੀ ਦਾ ਫੁੱਲ ਵੀ ਵੱਢ ਲਿਆ, ਬੰਦ ਗੋਭੀ ਦਾ।
ਪੁੱਟ ਲਵਾਂਗੇ ਵੱਢੀਏ ਇਹਨੂੰ,
ਨਹੀਂ ਵੱਢਣਾ ਹੁਣ, ਹੁਣ ਨਹੀਂ ਪੁੱਟ, ਉਹ ਥੱਲੇ ਹਾਂ ਵੱਢ ਲਿਆ ਸ਼ਾਇਦ ਬਸ ਬਸ। ਨੋ ਚੱਲ ਜੀ, ਵਧੀਆ ਹੋ ਗਿਆ।
ਭਾਰਾ ਬੜਾ
ਆ ਥੱਲੇ ਵਾਲੀ ਫਲੋਰ ਤੇ ਅਸੀਂ ਕਣਕ ਵੀ ਸੁੱਕਣੇ ਪਾਈ ਸੀ ਤੇ ਇਹਨੂੰ ਹਵਾ ਹੁਵਾ ਲੱਗ ਗਈ, ਹੁਣ ਆਟਾ ਪਿਆਵਾਂਗੇ, ਕਿਉਂਕਿ ਪਹਿਲਾਂ ਬਾਰਿਸ਼ਾਂ ਹੁੰਦੀਆਂ ਰਹੀਆਂ ਤੇ ਸਾਡਾ ਆਟਾ ਵੀ ਮੁੱਕ ਗਿਆ ਸੀ ਘਰ। ਅੱਜ ਸ਼ਾਮ ਨੂੰ ਆਟਾ ਪਿਹਾ ਲਿਆਉਣਾ ਹੁਣ। ਉਹ ਕਣਕ ਹੈ ਜੀ, ਸਾਫ਼ ਸੁਥਰੀ ਧੋਤੀ ਹੋਈ। ਤੇ ਆਹ ਦੇਖੋ ਮੈਂ ਨਾਰੰਗੀ ਦਾ ਵੀ ਇੱਕ ਬੂਟਾ ਲਾਇਆ ਹੋਇਆ। ਨਾਰੰਗੀਆਂ ਪਹਿਲਾਂ ਦੀਆਂ ਲੱਗੀਆਂ, ਹੁਣ ਇਹ ਬੂਟਾ ਹੁਣ ਦੁਬਾਰਾ ਇਹਦੇ ਪੱਤੇ ਫੁੱਟਣ ਲੱਗ ਪਏ ਆ। ਤੇ ਦੇਖੋ ਅੱਗੇ ਲੱਗਦੀਆਂ ਨਹੀਂ ਆ, ਵਿੱਚ ਲੱਗ ਵੀ ਰਹੀਆਂ ਨਿੱਕੀ ਨਿੱਕੀਆਂ। ਇਹ ਗਾਜਰ ਦੀ ਫਸਲ ਜੀ, ਆਹ ਦੇਖੋ ਗਾਜਰਾਂ ਪੱਟਣ ਲੱਗੇ ਹੁਣ।
ਪਤਾ
ਦੇਖੋ ਕਿੱਦਾਂ ਦੀਆਂ ਨਿਕਲਦੀਆਂ, ਅੱਗੇ ਵੀ ਠੀਕ ਸੀਗੀਆਂ, ਗਿੱਲੀਆਂ ਹੀ ਆ।
ਨੀ ਇਹ ਬਹੁਤ ਪਾਣੀ ਪਿਆ ਹੋਇਆ।
ਤੇ ਆਹ ਲਓ ਜੀ, ਆਹ ਵਾ ਘਰ ਦੀ ਗਾਜਰ, ਦੇਖੋ ਜੀ ਕਿੱਡੀ ਲੰਮੀ। ਦੇਖੋ ਰੰਗ ਕਿੰਨਾ ਲਾਲ, ਮਿੱਠੀ ਹੈ। ਇਹਦੇ ਨਾਲ ਮੈਂ ਕੱਚੀਆਂ ਵੀ ਖਾਧੀਆਂ ਸੀ।
ਸਬਜ਼ੀ ਬਹੁਤ ਟੇਸਟੀ ਬਣੀ ਉਧਰ ਨੂੰ ਬਣੀ।
ਆ ਕਰ ਦੇ ਸਾਈਡ ਤੇ ਰੱਖ ਦੇਣੀ ਸੀ ਨਾ।
ਮੈਂ ਕਿਹਾ
ਵਾਹ, ਵੈਰੀ ਗੁੱਡ, ਨਜ਼ਾਰਾ ਆ ਗਿਆ ਜੀ। ਕੀ ਖਿਆਲ ਤੁਹਾਡਾ?
ਇਹਦਾ ਟੇਸਟ ਹੀ ਲੱਗ ਗਿਆ ਬਾਜ਼ਾਰ ਵਾਲੀਆਂ ਨਾਲੋਂ।
ਇਹ ਅਸੀਂ ਪੁੱਟ ਲੈਣੀ ਹੁਣ ਲਾਸਟ ਵਾਰੀ, ਫੇਰ ਪੋਟ ਖਾਲੀ ਕਰਾਂਗੇ, ਇਹਦੇ ਵਿੱਚ ਲਾਵਾਂਗੇ ਕੁਛ ਜੀ ਬੇਲਾਂ ਵਗੈਰਾ। ਲੈ ਵੀ ਤੇ ਪਹਿਲੀ ਵਾਰੀ ਲਾਈ ਸੀ ਜੀ ਸਬਜ਼ੀ, ਐਕਸਪੈਰੀਮੈਂਟ ਕੀਤਾ ਸੀਗਾ ਤੇ ਚਲੋ ਹੋ ਗਈਆਂ ਗਾਂਹ ਫਿਰ ਥੋੜ੍ਹੀ ਵਧੀਆ ਤਰੀਕੇ ਨਾਲ ਲਾਵਾਂਗੇ।
ਐਕਸਪੈਰੀਮੈਂਟ ਹੋ ਰਿਹਾ ਹੈ,
ਇੱਦਾਂ ਵੀ ਸੁੱਟ ਛੱਡੇ ਸੀ, ਕੁਝ ਸੰਘਣੀਆਂ ਸੀ ਪਹਿਲਾਂ ਵਿੱਚ ਬਹੁਤ, ਹੁਣ ਜਿਹੜੀਆਂ ਬਿਰਲੀਆਂ ਹੋ ਗਈਆਂ ਉਹ ਮੋਟੀਆਂ ਮੋਟੀਆਂ ਬਹੁਤ ਹੋ ਗਈਆਂ ਹੁਣ।
ਵਿੱਚ ਬਰੀਕ ਵੀ ਹੈ।
ਹਾਂ ਨਹੀਂ, ਉਹ ਤਾਂ ਚਲੋ ਬਰੀਕ ਵੀ ਹੈਗੀ ਹੈ, ਜਿਹੜੇ ਵੱਡੇ ਆ ਬੂਟੇ ਉਹਨਾਂ 'ਚ ਮੋਟੀਆਂ ਵਾ। ਆਹ ਦੇਖੋ।
ਜਿਹੜੀਆਂ ਬਿਰਲੀਆਂ ਸੀ ਨਾ ਅੱਗੇ ਪੁੱਟੀਆਂ, ਉਹ ਮੋਟੀਆਂ ਹੋ ਗਈਆਂ, ਜਿਹੜੀਆਂ ਸੰਘਣੀਆਂ ਸੀ ਉਹ ਉਹ ਰਹਿ ਗਈਆਂ ਬਰੀਕ।
ਹੂੰ ਹੂੰ ਉਹ ਮੋਟੀਆਂ ਹੋ ਗਈਆਂ ਹਨਾ, ਨਾਲੇ ਮਿੱਟੀ ਪੋਲੀ ਸੀ ਨਾ ਵਿੱਚੋਂ ਪਾਏ ਸੀ ਆਪਾਂ। ਵਾਹ, ਜੇ ਇਦਾਂ ਦੀਆਂ ਕਿਤੇ ਚਿਣ ਕੇ ਲਾਈਆਂ ਹੋਣ ਕਿੱਦਾਂ ਕਰਕੇ ਤੇ ਨਹੀਂ, ਘਰ ਦੀ ਘਰ ਦੀ ਸਬਜ਼ੀ ਜਾ ਕੇ ਰੰਗ ਬੰਨ ਹੁੰਦੀ।
ਹੂੰ ਮੰਡੀ ਲੈ ਜਾਓ,
ਵੇਖ
ਮੰਡੀ ਲੈ ਜਾਓ, ਮੰਡੀ ਦਾ ਤਾਂ ਕਹਿਣ ਦੀ
ਸਾਰੀਆਂ ਪੁੱਟ ਲੈਣੀਆਂ।
ਨਹੀਂ, ਥੋੜੀਆਂ ਪੱਟਦੇ ਹੁਣ ਜਿਹੜੀਆਂ।
ਹਾਂ ਚਲੋ ਤਾਂ ਦੋ ਜੀ ਆ ਜੀ ਅਸੀਂ, ਸਾਡੇ ਵਾਸਤੇ ਸਬਜ਼ੀ ਘਰ ਦੀ ਮੁੱਕਦੀ ਨਹੀਂ ਜੀ, ਲਾਈ ਹੋਵੇ ਜੇ ਮਿਹਨਤ ਕੀਤੀ ਹੋਵੇ। ਬਾਕੀ ਆਹ ਦੇਖੋ ਸਾਡਾ ਲਸਣ ਵੀ ਆ, ਦੇਖੋ ਜਿਹੜੇ ਮੋਟੇ ਮੋਟੇ ਉਹ ਪੁੱਟ ਲਓ, ਜੇ ਬਰੀਕ ਹੈ ਨਾ ਉਹ ਰਹਿਣ ਦਿਓ, ਫਿਰ ਮੋਟੇ ਹੋਣਗੇ ਹਫ਼ਤੇ ਬਾਅਦ ਫਿਰ ਪੁੱਟ ਲਾਂਗੇ। ਇਹ ਜੀ ਮਿਹਨਤ ਮੈਂ ਕਰਦਾ ਵਾਂ ਤੇ ਜਦੋਂ ਕੋਈ ਸਬਜ਼ੀ ਤੋੜਨ ਦੀ ਜਾਂ ਪੁੱਟਣ ਦੀ ਵਾਰੀ ਆਉਂਦੀ ਤੇ ਮੈਡਮ ਕਹਿੰਦੀ ਮੈਂ ਪੁੱਟਣੀ।
ਮੈਨੂੰ ਬਹੁਤ ਸ਼ੌਕ ਹੈ,
ਇਹਨੂੰ ਬਹੁਤ ਸ਼ੌਂਕ ਹੈ ਇਹਨੂੰ ਵੀ ਮੈਂ ਪੱਟਾਂ ਸਬਜ਼ੀ ਇੱਦਾਂ ਕਰਾਂ ਦੇਖੋ, ਤੇ ਮੈਨੂੰ ਕਹਿੰਦਾ ਵੀ ਨਹੀਂ ਪੱਟਣੀ ਮੈਂ ਹੀ ਇਹ ਸਬਜ਼ੀ, ਇਹਨਾਂ ਪੱਟੀ ਆ। ਉਧਰੋਂ ਮੇਥੀ ਵੀ ਆਪ ਵੱਢੀ, ਜਿਹੜੀ ਹਾਲੋਂ ਸੀ ਉਹ ਵੀ ਆਪ ਵੱਢੀ, ਗੋਭੀ ਦੇ ਫੁੱਲ ਉਹ ਵੀ ਤੋੜਿਆ ਆਪ ਹੀ। ਆਹ ਦੇਖੋ
ਮੈਨੂੰ ਚਾਅ ਚੜ ਜਾਂਦਾ ਜਦੋਂ ਸਬਜ਼ੀਆਂ ਲਾਉਣੀਆਂ ਹੁੰਦੀਆਂ।
ਲਾਉਣਾ ਮੈਂ ਰਹਿੰਦਾ। ਹੁਣ ਮੈਂ ਥੱਲੇ ਭਿੰਡੀਆਂ ਦੇ ਬੀਜ ਭਿਓਏ ਆ, ਕਰੇਲਿਆਂ ਦੇ, ਲੌਕੀ ਦੇ ਸਭ ਬੀਜ ਭਿਓਏ, ਉਹ ਵੀ ਲਾਉਣੇ ਆ ਜੀ ਹੁਣ, ਤੇ ਉਹ ਅਗਲੀ ਫਸਲ ਹੈ, ਜਦੋਂ ਉਹ ਤਿਆਰ ਹੋਏਗੀ ਤੁਹਾਨੂੰ ਫਿਰ ਉਹ ਵੀ ਦਿਖਾਵਾਂਗੇ ਜੀ।
ਮੋਟੀਆਂ ਹੋਣੀਆਂ ਨਹੀਂ ਹੁਣ ਮੈਨੂੰ ਲੱਗਦਾ।
ਹੈਂ ਕਰਦੇ ਜੀ, ਆਹ ਦੇਖ ਲਾ ਕੋਈ ਨੀ।
ਕਰਦੀ ਪੋਟ ਖਾਲੀ ਫਿਰ ਹੋਰ ਕੁਛ ਬੀਜੋ ਇੱਥੇ ਫਿਰ।
ਹਾਂ ਹਾਂ ਆਹ ਦੇਖੋ ਜੀ ਟਮਾਟਰ ਸਾਡੇ ਗੁੱਛਿਆਂ ਦੇ ਗੁੱਛੇ ਲੱਗੇ ਟਮਾਟਰ। ਇੱਧਰ ਵੀ ਛੋਟੇ ਛੋਟੇ ਬਹੁਤ ਮੁਖਾਂ ਪਿਆ ਹੋਇਆ, ਪੱਕਣ ਵੀ ਦੇ ਕੁਛ। ਆਹ ਦੇਖੋ ਮੈਂ ਦਿਖਾਉਣਾ ਤੁਹਾਨੂੰ, ਆਹ ਟਮਾਟਰ ਕਿੱਡੇ ਕਿੱਡੇ ਟਮਾਟਰ ਦੇਖੋ। ਆਹ ਮੈਡਮ ਨੇ ਲਸਣ ਵੀ ਪੱਟ ਲਿਆ, ਇਹ ਪੱਟ ਲਿਆ ਹਰਾ ਲਸਣ।
ਬਹੁਤ ਸੋਹਣੀਆਂ ਵਧੀਆ ਮੋਟੀਆਂ ਹੁੰਦੀਆਂ।
ਆਹ ਬੈਂਗਣਾਂ ਦੇ ਬੂਟੇ ਕੁਛ ਸਾਡੇ ਤਿਆਰ ਹੋ ਰਹੇ।
ਉਹ ਪੋਟ ਖਾਲੀ ਕਰ ਲੈਣੀ, ਉੱਧਰੋਂ ਕੱਢਦੇ
ਆਹ ਦੇਖੋ ਜੀ ਪਾਲਕ ਵੀ ਅਸੀਂ ਵੱਢਣ ਲੱਗ ਪਏ ਇੱਥੋਂ, ਟੱਬ ਦੇ ਵਿੱਚ ਪਾਲਕ ਲਾਈ ਹੋਈ ਸੀ, ਇਹ ਵੀ ਹੁਣ ਡਿੱਗਣ ਲੱਗ ਪਈ, ਮੈਂ ਕਿਹਾ ਵੱਢ ਲਓ ਇਹਨੂੰ ਵੀ। ਹਫ਼ਤੇ ਦੀਆਂ ਸਾਡੀਆਂ ਸਬਜ਼ੀਆਂ ਹੋ ਗਈਆਂ ਜੀ।
ਹਫ਼ਤੇ ਬਾਅਦ ਤੋੜੀ ਦੀਆਂ। ਉਹ ਸਾਗ ਬਣਾਵਾਂਗੇ ਕਿਸੇ ਦਿਨ ਨਾ, ਫੇਰ ਵੱਢਾਂਗੇ ਉਹ ਸਾਗ ਲਈ, ਫੇਰ ਵੱਢ ਲਾਂਗੇ ਕਿਸੇ ਦਿਨ।
ਹੈਂ ਹਾਂ ਉਹ ਰਹਿਣ ਦਿਓ, ਉਨੀ ਕੁ ਸਾਗ ਸਾਗ ਸਾਡਾ ਤਿਆਰ ਹੋ ਰਿਹਾ, ਉਹ ਸਾਗ ਵਧੀਆ ਹੋ ਜਾਣਾ। ਆਹ ਪਾਲਕ ਅਸੀਂ ਰਹਿਣ ਦਿੱਤੀ ਹੈ ਜੀ,
ਮੇਥੀ ਵੀ।
ਤੇ ਆਹ ਮੇਥੀ ਵੀ ਥੋੜ੍ਹੀ ਰਹਿ ਗਈ, ਆਹ ਪਾਲਕ ਵੀ। ਇੱਧਰ ਸਾਡਾ ਜਿਹੜਾ ਸਾਗ ਆ ਦੇਖੋ, ਆਹ ਸਾਗ ਸਾਡਾ ਤਿਆਰ ਹੋ ਰਿਹਾ, ਇਹ ਸਾਗ ਅਸੀਂ ਇਕੱਠਾ ਬਣਾਵਾਂਗੇ। ਆਹ ਹੈ ਘਰ ਦਾ ਧਨੀਆ, ਆਹ ਦੇਖੋ ਜੀ, ਅਸੀਂ ਸਾਰੀ ਸਬਜ਼ੀ ਤੋੜ ਕੇ ਤੇ ਇੱਥੇ ਸਜਾ ਲਈ ਹੈ ਮੈਡਮ ਨੇ, ਜਿੱਦਾਂ ਮੰਡੀ 'ਚ ਲਾ ਲਈ ਹੈ ਦੇਖੋ। ਤੇ ਹਾਂਜੀ ਮੈਡਮ ਜੀ, ਕਹਿਣਾ ਚਾਹੁੰਦੇ ਕੁਛ?
ਹਾਂਜੀ, ਮੈਂ ਇਹੋ ਕਹਿਣਾ ਚਾਹਾਂਗੀ ਕਿ ਦੇਖੋ ਜੀ, ਮਿਹਨਤ ਜਿਹੜੀ ਹੈ ਨਾ, ਉਹ ਇੱਕ ਨਾ ਇੱਕ ਦਿਨ ਫਲ ਜ਼ਰੂਰ ਲੈ ਕੇ ਆਉਂਦੀ ਹੈ। ਜਿੱਦਾਂ ਤੁਸੀਂ ਦੇਖ ਹੀ ਰਹੇ ਹੋ, ਸਾਡੇ ਸਰਦਾਰ ਜੀ ਜੋਬ ਵੀ ਕਰਦੇ ਨੌ ਤੋਂ ਪੰਜ, ਤੇ ਸ਼ਨੀਵਾਰ ਐਤਵਾਰ ਛੁੱਟੀ ਹੁੰਦੀ, ਉਹਦੇ ਵਿੱਚ ਸਾਡੇ ਆਪਣੇ ਘਰ ਦੇ ਬਹੁਤ ਕੰਮ ਹੁੰਦੇ ਆ। ਸਬਜ਼ੀਆਂ ਤੇ ਹੋਰ ਵੀ ਬਹੁਤ ਵਧੀਆ ਲੱਗੀਆਂ ਹੋਈਆਂ ਸੀਗੀਆਂ, ਜਿੱਦਾਂ ਸ਼ਲਗਮ ਸੀ, ਫੁੱਲ ਗੋਭੀ ਸੀ, ਉਹ ਅਸੀਂ ਖਾ ਚੁੱਕੇ ਆ ਤੇ ਹੁਣ ਦੁਬਾਰਾ ਲਾਏ ਸੀ ਉਹ ਸ਼ਲਗਮ ਜਿਹੜੇ ਦਿਖਾਏ ਤੁਹਾਨੂੰ।
ਇੱਕ ਇੱਕ ਦੱਸੀ ਨਹੀਂ, ਭਿੰਡੀਆਂ ਵੀ ਬਹੁਤ ਖਾਧੀਆਂ।
ਕੀ ਜੀ? ਭਿੰਡੀਆਂ ਉਹ ਚਲੋ ਦੁਬਾਰਾ ਬੀਜਾਂਗੇ ਨਾ, ਉਹ ਪਿਛਲੇ ਸੀਜ਼ਨ 'ਚ ਹੋ ਗਈਆਂ।
ਉਹ ਗਰਮੀਆਂ 'ਚ ਪਹਿਲਾਂ ਖਾ ਲਈਆਂ।
ਤੇ ਹੁਣ ਸ਼ਲਗਮ ਲਗਾਏ ਸੀ ਤੇ ਉਹ ਖਾ ਲਏ ਅਸੀਂ, ਉਹ ਲਾਏ ਸੀ ਅਸੀਂ ਥੈਲੀਆਂ ਜਿਹੀਆਂ ਦੇ ਵਿੱਚ ਹੀ, ਤੇ ਹੁਣ ਦੁਬਾਰਾ ਫੇਰ ਲਾਏ ਸੀ ਵੀ ਚਲੋ ਹੋ ਜਾਣਗੇ, ਪਰ ਉਹ ਸ਼ਲਗਮ ਨਹੀਂ ਲੱਗਦਾ, ਸਰੋਂ ਬੀਜੀ ਗਈ ਉਹਦੇ ਵਿੱਚ।
ਹੂੰ
ਇਹ ਹੁਣ ਤੁਹਾਨੂੰ ਦੱਸਾਂਗੇ ਕਿ ਸਰੋਂ ਹੈ ਕਿ ਸ਼ਲਗਮ ਹੈ ਗਾਂ।
ਹੂੰ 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 ਹਾਂ,
ਤੇ ਇਸ ਕਰਕੇ ਚਲੋ ਜਿਹੜਾ ਮਿਹਨਤ ਕਰ ਸਕਦਾ ਹੋਵੇ ਉਹ ਜ਼ਰੂਰ ਆਪਣੀ ਥੋੜ੍ਹੀ ਬਹੁਤੀ ਮਿਹਨਤ ਕਰਿਆ ਕਰੋ।
ਉਹ ਸਬਜ਼ੀਆਂ ਤੇ ਹੋਰ ਵੀ ਖਾਧੀਆਂ, ਕਰੇਲੇ ਵੀ ਖਾਧੇ, ਜ਼ਕੀਨੀ ਵੀ ਖਾਧੀ, ਪਰ ਅਸੀਂ ਡਰਦੇ ਡਰਦੇ ਥੋੜਾ ਐਕਸਪੀਰੀਅੰਸ ਕੀਤਾ।
ਜ਼ਕੀਨੀ ਬਹੁਤ ਲੱਗੀ ਸੀ ਜੀ, ਜ਼ਕੀਨੀ ਬਹੁਤ ਲੱਗੀ, ਪਰ
ਹਾਂ, ਐਕਸਪੀਰੀਅੰਸ ਇਹ ਕੀਤਾ ਵੀ ਵੀ ਹੋਣੀਆਂ ਕਿ ਨਹੀਂ ਹੋਈਆਂ, ਪਰ ਹੋ ਗਈਆਂ।
ਉਹ ਪੰਜ ਕੁ ਵੇਲਾਂ ਅਸੀਂ ਲਾਈਆਂ ਸੀ ਜ਼ਕੀਨੀ ਦੀਆਂ, ਉਹ ਵੀ ਬਹੁਤ ਹੋਈਆਂ ਸੀ, ਖੀਰੇ ਵੀ ਬਹੁਤ ਹੋਏ ਸੀਗੇ।
ਤੇ ਹਾਂ, ਹੁਣ ਲਾਵਾਂਗੇ ਹੋਰ, ਖੀਰੇ ਵੀ ਲਾਏ ਸੀ
ਇਹ ਵੇਖੋ ਰੂਹ ਬੜੀ ਖੁਸ਼ ਹੁੰਦੀ ਜਦੋਂ ਇਦਾਂ ਦੀਆਂ ਸਬਜ਼ੀਆਂ ਆਪਾਂ ਤੋੜਦੇ ਆ।
ਯਾਰ। ਹਾਂ, ਦੇਖੋ ਜੀ, ਹਰੀ ਹਰੀ ਸਬਜ਼ੀ।
ਨਾਲ ਦੀ ਨਾਲ ਤੋੜੀਆਂ, ਪਰ ਅਸੀਂ ਇਕੱਠੀਆਂ ਨਹੀਂ ਤੋੜੀਆਂ, ਤੇ ਹੁਣ ਇਸ ਕਰਕੇ ਇਕੱਠੀਆਂ ਤੋੜ ਲਈਆਂ, ਕਿਉਂਕਿ ਆ ਵੀ ਦੇਖੋ ਪੀਲੇ ਪੈ ਗਏ ਪੱਤੇ ਸਾਰੇ ਤੇ ਖਰਾਬ ਹੋਣ ਡਏ ਸੀਗੇ, ਤੇ ਮੈਂ ਕਿਹਾ ਚਲੋ ਤੋੜ ਕੇ ਲੈ ਜੰਨੇ ਆ।
ਹੂੰ ਹੂੰ
ਮੇਥੀ ਵੀ ਆਪਣੀ ਫਲ ਗਈ ਹੈ, ਜਿਹੜੀ ਹਾਲੋਂ ਹੈ, ਇਹ ਵੀ ਫੁੱਲ ਕੱਢਣ ਲੱਗ ਗਈ ਸੀ। ਤੇ ਚਲੋ ਹੁਣ ਮੈਂ ਇਹਨੂੰ ਕੱਟ ਕੇ ਤੇ ਆਪਣੇ ਡੱਬਿਆਂ 'ਚ ਪਾ ਲੈਣੀ ਹੈ ਤੇ ਪੈਕ ਕਰਕੇ ਫਰਿੱਜ 'ਚ ਰੱਖ ਦੇਣੀ ਹੈ, ਤੇ ਹਫਤਾ ਸਾਡਾ ਨਿਕਲ ਜਾਣਾ ਇਹਨਾਂ ਆਰਾਮ ਨਾਲ ਜੀ।
ਰੋਜ਼ ਨਵੀਂ ਨਿੱਤ ਸਬਜ਼ੀ ਬਣ।
ਤੇ ਇਸ ਕਰਕੇ ਚਲੋ ਕੋਸ਼ਿਸ਼ ਕਰਿਆ ਕਰੋ ਤੁਸੀਂ ਵੀ ਕਿ
ਹਾਂ, ਤੇ ਸਾਡਾ ਬਲੌਗ ਜਰੂਰ ਦੇਖਿਓ ਜੀ, ਵੱਧ ਤੋਂ ਵੱਧ ਦੇਖਿਓ ਜੀ, ਤੇ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਓ ਕਿ ਸਾਡੀ ਜਿਹੜੀ ਬਲੌਗ ਅਸੀਂ ਬਣਾਇਆ ਕਿੱਦਾਂ ਦਾ ਬਣਿਆ। ਕਿਉਂ, ਠੀਕ ਹੈ?
ਸਾਡੀ ਬਗੀਚੀ ਕਿੱਦਾਂ ਦੀ ਲੱਗੀ, ਬਲੌਗ ਨਹੀਂ, ਸਾਡੀ ਬਗੀਚੀ ਕਿੱਦਾਂ ਦੀ ਲੱਗੀ।
ਹਾਂ, ਬਗੀਚੀ ਕਿੱਦਾਂ ਦੀ ਲੱਗੀ ਜੀ, ਤੇ ਸਾਡਾ ਜਰੂਰ ਦੇਖਿਓ ਜੀ। ਧੰਨਵਾਦ ਜੀ।